ਇਹਦੇ ਨਾਲ ਹੀ ਜੰਨੂ ਸਾਹਿਬ ਇਹ ਵੀ ਕਮਾਲ ਹੋ ਗਿਆ, ਮਤਲਬ ਚੋਣਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਤੇ ਜਿਹੜਾ ਡੇਰਾ ਸਿਰਸਾ ਮੁਖੀ ਆ ਉਹਨੂੰ ਇੱਕ ਵਾਰੀ ਫੇਰ ਪੈਰੋਲ ਦੇ ਦਿੱਤੀ ਗਈ ਆ। ਉਹਨੂੰ ਕਿੰਨੀ ਵਾਰੀ ਪੈਰੋਲ ਮਿਲੀ ਆ, ਹੁਣ ਮਤਲਬ ਜਿਹੜਾ ਖਾਸ ਮੰਤਵ ਉਹਨੂੰ ਚੋਣਾਂ ਨਾਲ ਜੋੜ ਕੇ ਦੇਖਿਆ ਜਾ ਰਿਹਾ ਵੀ ਵੋਟਾਂ ਪੈਣ ਦੇ ਵਿੱਚ ਤੇ ਤਿੰਨ ਦਿਨ ਬਾਕੀ ਰਹਿ ਗਏ ਆ, ਤੇ ਇਸ ਦੌਰ ਦੇ ਵਿੱਚ ਭਾਵੇਂ ਕਿ ਚੋਣ ਕਮਿਸ਼ਨ ਨੇ ਉਹਨਾਂ ਤੇ ਜਿਹੜੀਆਂ ਕੋਈ ਸ਼ਰਤਾਂ ਲਾਈਆਂ, ਪਾਬੰਦੀਆਂ ਲਾਈਆਂ, ਪਰ ਫੋਨ ਤੇ ਤੁਸੀਂ ਕਿਸੇ ਨਾਲ ਵੀ ਸੰਪਰਕ ਕਰ ਸਕਦੇ, ਕੋਈ ਦਿਸ਼ਾ ਨਿਰਦੇਸ਼ ਦੇ ਸਕਦੇ, ਭਾਵੇਂ ਕਿ ਇਸ ਗੱਲ ਤੋਂ ਰੋਕਿਆ ਗਿਆ। ਉਹਨਾਂ ਨੂੰ ਜਿਹੜੀ ਵਾਰ-ਵਾਰ ਪੈਰੋਲ ਮਿਲ ਰਹੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਤਾਂ ਜੰਮੂ ਜੀ ਪਹਿਲਾਂ ਵੀ ਜਿੰਨੀ ਵਾਰ ਵੀ ਪੈਰੋਲ ਮਿਲੀ ਆ, ਆਮ ਤੌਰ ਤੇ ਉਹਦੇ ਬਾਰੇ ਇਹੀ ਗੱਲ ਐਸਟੈਬਲਿਸ਼ ਹੋ ਚੁੱਕੀ ਹੈ ਕਿ ਜਦੋਂ ਵੀ ਕੋਈ ਚੋਣਾਂ ਨੇੜੇ ਆਉਂਦੀਆਂ ਜਾਂ ਕੋਈ ਇਸ ਤਰ੍ਹਾਂ ਦੀ ਰਾਜਸੀ ਲੋੜ ਹੁੰਦੀ ਹੈ ਤਾਂ ਉਸ ਸਮੇਂ ਜਿਹੜੇ ਆ ਉਹਨਾਂ ਨੂੰ ਪੈਰੋਲ ਮਿਲ ਜਾਂਦੀ ਹੈ, ਜਾਂ ਜਦੋਂ ਉਹ ਚਾਹੁੰਦੇ ਆ ਇਹ ਸਿਰਸੇ ਵਾਲਾ ਜਿਹੜਾ ਬਾਬਾ ਗੁਰਮੀ ਗੁਰਮੀਤ ਰਾਮ ਰਹੀਮ, ਤਾਂ ਉਹ ਪੈਰੋਲ ਲੈ ਲੈਂਦੇ ਆ। ਭਾਵੇਂ ਕਿ ਹਾਈ ਕੋਰਟ 'ਚ ਵੀ ਇਹ ਮਾਮਲਾ ਗਿਆ ਸੀਗਾ ਤੇ ਹਾਈ ਕੋਰਟ ਨੇ ਵੀ ਇਸ ਨੂੰ ਸਾਰੇ ਮਾਮਲੇ ਨੂੰ ਜਿਹੜਾ ਸਰਕਾਰ ਦੇ ਉੱਤੇ ਛੱਡ ਦਿੱਤਾ ਸੀ ਕਿ ਸਰਕਾਰ ਇਹਦੇ ਬਾਰੇ ਜੋ ਚਾਹੇ ਉਹ ਕਰ ਸਕਦੀ, ਉਹ ਫੈਸਲਾ ਲੈ ਸਕਦੀ ਹੈ। ਪਰ ਇਹ ਜ਼ਰੂਰ ਹੈ ਕਿ ਇਸ ਮਾਮਲੇ ਦੇ ਉੱਤੇ ਵਾਦ ਵਿਵਾਦ ਜਿਹੜਾ ਉਹ ਲਗਾਤਾਰ ਹੀ ਬਣਿਆ ਹੋਇਆ ਹੈ। ਤੇ ਹੁਣ ਵੀ ਜਿਸ ਢੰਗ ਦੇ ਨਾਲ, ਕਿਉਂਕਿ ਚੋਣਾਂ ਦਾ ਬੜਾ ਕਰੂਸ਼ੀਅਲ ਦੌਰ ਹੈ, ਜਿਹਦੇ ਇਹ ਜਿਹੜੇ ਤਿੰਨ ਦਿਨ ਹੈ, ਕਿਉਂਕਿ ਤਿੰਨ ਤਰੀਕ ਸ਼ਾਮ ਨੂੰ ਜਿਹੜਾ ਹੈਗਾ ਉਹ ਪ੍ਰਚਾਰ ਬੰਦ ਹੋ ਜਾਣਾ ਤੇ ਪੰਜ ਤਰੀਕ ਨੂੰ ਵੋਟਾਂ ਪੈਣੀਆਂ, ਤੇ ਇਸ ਕਰਕੇ ਜਿਹੜੀ ਇਸ ਮੌਕੇ ਤੇ ਪੈਰੋਲ ਦਿੱਤੇ ਜਾਣਾ, ਔਰ ਉਹ ਪੈਰੋਲ ਵੀ ਜਿਹੜੀ ਦਿੱਤੀ ਵੀ ਗਈ ਹੈ ਜੰਮੂ ਜੀ, ਉਸ ਨੂੰ ਚੋਣ ਕਮਿਸ਼ਨ ਦੀ ਆਗਿਆ ਮਿਲੀ ਹੈ, ਚੋਣ ਕਮਿਸ਼ਨ ਦੀ ਆਗਿਆ ਨਾਲ ਪੈਰੋਲ ਦਿੱਤੀ ਗਈ ਹੈ।
ਹਾਂਜੀ, ਬਿਲਕੁਲ।
ਸੋ ਇਸ ਕਰਕੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਚੋਣ ਕਮਿਸ਼ਨ ਵੀ ਜਿਹੜਾ ਹੈਗਾ ਉਹ ਸੰਤੁਲਿਤ ਰਹਿ ਕੇ ਨਹੀਂ ਕਾਰਵਾਈ ਕਰ ਰਿਹਾ, ਉਹ ਵੀ ਇੱਕ ਧਿਰ ਨੂੰ ਹੀ ਜਿਹੜਾ ਹੈ ਬੈਨੀਫਿਟ ਦੇਣ ਦਾ ਜਿਹੜਾ ਗਾਹੇ ਬਗਾਹੇ ਯਤਨ ਕਰਦਾ। ਜਿਸ ਤਰ੍ਹਾਂ ਪਿਛਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਵੇਲੇ ਵੀ ਚੋਣ ਕਮਿਸ਼ਨ ਵੱਲ ਉਂਗਲੀ ਉੱਠੀ ਸੀ, ਤੇ ਹੁਣ ਇਸ ਮੌਕੇ ਦੇ ਉੱਤੇ ਇਸ ਤਰ੍ਹਾਂ ਦੀ ਆਗਿਆ ਦੇਣਾ, ਨਹੀਂ ਤੇ ਚੋਣ ਕਮਿਸ਼ਨ ਰੋਕ ਵੀ ਸਕਦਾ ਸੀ। ਇਹ ਜਿਹੜੀ ਹੈ ਹੁਣ ਪੈਰੋਲ ਦਿੱਤੀ ਹੈ, ਇਹ ਕੋਈ ਦਸ ਦਿਨ ਬਾਅਦ ਵੀ ਹੋ ਸਕਦੀ ਸੀ, ਇਹ ਵੀ ਕਹਿ ਸਕਦਾ ਸੀਗਾ ਕਿ ਚੋਣਾਂ ਤੋਂ ਬਾਅਦ ਹੋਵੇ, ਪਰ ਜੇ ਚੋਣਾਂ ਦੇ ਮੌਕੇ ਚੋਣ ਕਮਿਸ਼ਨ ਇਸ ਗੱਲ ਦੀ ਆਗਿਆ ਦਿੰਦਾ ਤਾਂ ਉਹ ਲੱਗਦਾ ਹੈ ਕਿ ਸਾਰਾ ਕੁਝ ਜਿਹੜਾ ਰਾਜਸੀ ਤੌਰ ਤੇ ਹੀ ਇਹ ਜਿਹੜੇ ਕਦਮ ਚੁੱਕੇ ਗਏ, ਰਾਜਸੀ ਤੌਰ ਤੇ ਇਹ ਚੁਣਾਵੀ ਪੈਰੋਲ ਉਹਨਾਂ ਨੂੰ ਮਿਲੀ ਹੈਗੀ ਹੈ ਲੱਗਦੀ ਜੰਮੂ ਜੀ।
ਹਾਂਜੀ ਹਾਂਜੀ। ਮੇਰੇ ਖਿਆਲ ਇਹਦੇ ਜਿਹੜੇ ਹੈ, ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਹਾਈ ਕੋਰਟ ਦੇ ਵਿੱਚ ਗਈ ਸੀ, ਮਾਮਲਾ ਕਿਸੇ ਪਾਸੇ ਕਿਨਾਰੇ ਨਹੀਂ ਲੱਗਾ, ਤੇ ਲੱਗਦਾ ਕਿ ਇਹਦੇ ਨਾਲ ਲਾਜ਼ਮੀ ਤੌਰ ਤੇ ਕਿਸੇ ਨਾ ਕਿਸੇ ਧਿਰ ਨੂੰ, ਖਾਸ ਕਰਕੇ ਬੀਜੇਪੀ ਨੂੰ ਬੈਨੀਫਿਟ ਦੇਣ ਦਾ ਵੀ ਇੱਕ ਯਤਨ ਜਿਹੜਾ ਉਹਦੇ ਤੌਰ ਤੇ ਦੇਖਿਆ ਜਾ ਰਿਹਾ, ਭਾਵੇਂ ਕਿ ਐਸਜੀਪੀਸੀ ਨੇ ਇਹਦੀ ਨਿਖੇਧੀ ਕੀਤੀ ਹੈ, ਪਹਿਲਾਂ ਵੀ ਕਰਦੇ ਰਹੇ, ਕੁਝ ਹੋਰਾਂ ਸੱਜਣਾਂ ਨੇ ਵੀ ਕਿਹਾ ਵੀ ਇਹ ਪੈਰੋਲ ਦੇਣੀ ਜਿਹੜੀ ਇਸ ਮੌਕੇ।
ਹਾਂ ਜੰਮੂ, ਵਿਰੋਧ ਤਾਂ ਦੇਖੋ ਸਿੱਖ ਹਲਕਿਆਂ ਵੱਲੋਂ ਤਾਂ ਲਗਾਤਾਰ ਇਸ ਦਾ ਵਿਰੋਧ ਹੋ ਰਿਹਾ, ਔਰ ਖਾਸ ਕਰਕੇ ਹੁਣ ਜਦੋਂ ਕਿ ਸਿੰਘ ਸਾਹਿਬਾਨ ਵੱਲੋਂ ਇਸੇ ਮਾਮਲੇ ਦੇ ਉੱਤੇ ਜਿਹੜਾ ਇਹ ਜਿਹੜੀ ਬਕਾਇਦਾ ਇਹਨਾਂ ਨੂੰ ਮਾਫੀਨਾਮਾ ਦਿੱਤਾ ਗਿਆ ਸੀ, ਫਿਰ ਮਾਫੀਨਾਮਾ ਵਾਪਸ ਲਿਆ ਗਿਆ ਸੀ, ਹੁਕਮਨਾਮਾ ਜਿਹੜਾ ਸੀ ਉਹ ਦਿੱਤਾ ਗਿਆ ਸੀ। ਉਹ ਸਾਰਾ ਕੁਝ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਸਿੱਖ ਸਮਾਜ ਦੇ ਅੰਦਰ ਜਿਹੜਾ ਹੈ ਇਸ ਗੱਲ ਦੇ ਲਈ ਇੱਕ ਗੁੱਸਾ, ਇੱਕ ਰੋਸ ਤਾਂ ਹੈ ਹੀ ਹੈ। ਤੇ ਇਸ ਕਰਕੇ ਸ਼੍ਰੋਮਣੀ ਕਮੇਟੀ ਸਿੱਖ ਸਮਾਜ ਨੂੰ ਰਿਪਰੈਜ਼ੈਂਟ ਕਰਦੀ ਹੈ, ਉਸ ਦਾ ਇਸ ਤੇ ਬੋਲਣਾ ਸੁਭਾਵਿਕ ਹੈ। ਤੇ ਵੈਸੇ ਵੀ ਸਾਰੀਆਂ ਹੀ ਰਾਜਸੀ ਪਾਰਟੀਆਂ ਇਸ ਗੱਲ ਦੀ ਤਾਂ ਆਲੋਚਨਾ ਕਰ ਹੀ ਰਹੀਆਂ ਕਿ ਬਾਰ-ਬਾਰ ਹੋਰ ਵੀ ਬਹੁਤ ਸਾਰੇ ਲੋਕ ਹੈ, ਤੁਸੀਂ ਜਿਹੜੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ, ਇੰਨੇ ਚਿਰ ਦਾ ਜਿਹੜੀਆਂ ਉਹਦੇ ਤੇ ਮੋਰਚਾ ਵੀ ਲੱਗਾ ਅਕਾਲੀ ਦਲ ਵੱਲੋਂ, ਸਿੱਖ ਸਮਾਜ ਵੱਲੋਂ, ਸਿੱਖ ਸੰਗਠਨਾਂ ਵੱਲੋਂ ਉਠਾਇਆ ਜਾ ਰਿਹਾ, ਉਸ ਤੇ ਤਾਂ ਸਰਕਾਰ ਗੌਰ ਕਰਨ ਨੂੰ ਤਿਆਰ ਨਹੀਂ। ਪਰ ਇਹ ਬੰਦਾ ਜਿਹਨੇ ਬਲਾਤਕਾਰ ਦੇ ਕੇਸਾਂ ਦੇ ਵਿੱਚ ਜਿਸ ਨੂੰ ਸਜ਼ਾ ਹੋਈ ਹੈ, ਉਸ ਨੂੰ ਬਾਰ-ਬਾਰ ਇਸ ਤਰ੍ਹਾਂ ਪਰੋਲ ਦੇਣਾ ਹਰੇਕ ਨੂੰ ਅੱਖੜਦਾ ਤਾਂ ਹੈ ਹੀ ਹੈ ਜੰਮੂ ਜੀ।
ਇੱਕ ਮਾਮਲਾ ਹੋਰ ਆ, ਉਹਦੇ ਤੇ ਸੰਖੇਪ ਟਿੱਪਣੀ ਮੈਂ ਚਾਹੁੰਦਾ। ਸੁਪਰੀਮ ਕੋਰਟ ਨੇ ਕਿਹਾ ਤਿਰੂਪਤੀ ਦੇ ਲੱਡੂਆਂ ਨੂੰ ਲੈ ਕੇ ਘੱਟੋ ਘੱਟ ਰੱਬ ਨੂੰ ਤਾਂ ਬਖਸ਼ ਦਿਓ, ਕਿਉਂਕਿ ਜਿਵੇਂ ਉੱਥੋਂ ਦੇ ਮੁੱਖ ਮੰਤਰੀ ਨੇ ਪਹਿਲਾਂ ਬਿਆਨਬਾਜ਼ੀ ਕੀਤੀ ਸੀ, ਕੱਲ੍ਹ ਉਹਨਾਂ ਦੀ ਝਾੜ ਝਾੜ ਵੀ ਕੀਤੀ ਗਈ ਚੰਦਰ ਬਾਬੂ ਨਾਇਡੂ ਦੀ, ਉਹਨਾਂ ਕਿਹਾ ਵੀ ਤੁਸੀਂ ਬਿਨਾਂ ਕੁਝ ਤੱਥ ਸਾਹਮਣੇ ਆਇਆ ਤੁਸੀਂ ਆਪ ਸਿੱਟ ਬਿਠਾਤੀ ਆ, ਪਰ ਤੁਸੀਂ ਜਿਹੜਾ ਐਡਾ ਵੇਲਾ ਖੜਾ ਕਰ ਦਿੱਤਾ, ਇਹ ਇਹਦਾ ਲੌਜਿਕ ਕੀ ਸੀ, ਇਹਦਾ ਤਰਕ ਕੀ ਸੀਗਾ? ਜਿੰਨਾ ਚਿਰ ਕੋਈ ਤੁਹਾਡੇ ਸਾਹਮਣੇ ਕੋਈ ਇਹੋ ਜਿਹਾ ਮਾਮਲਾ ਸਾਹਮਣੇ ਨਹੀਂ ਆਇਆ ਵੀ ਇਹਨਾਂ 'ਚ ਮਿਲਾਵਟੀ ਘਿਓ ਵਰਤਿਆ ਗਿਆ, ਨਹੀਂ ਵਰਤਿਆ ਗਿਆ, ਸਬ ਸਟੈਂਡਰਡ ਦੀ ਕੋਈ ਚੀਜ਼ ਵਰਤੀ ਗਈ ਹੈ, ਇਹ ਤੋਂ ਪਹਿਲਾਂ ਤੁਹਾਨੂੰ ਉਹਦੇ ਬਾਰੇ ਨਿਰਖ ਪਰਖ ਜ਼ਰੂਰ ਕਰ ਲੈਣੀ ਚਾਹੀਦੀ ਸੀ।
ਹਾਂ ਨਹੀਂ, ਉਹ ਤਾਂ ਬਿਲਕੁਲ ਸੁਪਰੀਮ ਕੋਰਟ ਨੇ ਠੀਕ ਕਿਹਾ ਜੰਮੂ ਜੀ ਕਿ ਤੁਸੀਂ ਘੱਟੋ ਘੱਟ ਰੱਬ ਨੂੰ ਤਾਂ ਬਖਸ਼ ਦਿਓ ਜਾਂ ਗਾਡ ਨੂੰ ਤਾਂ ਬਖਸ਼ ਦਿਓ, ਤੁਸੀਂ ਉਹਨੂੰ ਵੀ ਬਖਸ਼ਣ ਨੂੰ ਤਿਆਰ ਨਹੀਂ। ਆਪਣੀ ਤੁਸੀਂ ਸੌੜੀ ਰਾਜਨੀਤੀ ਕਰਕੇ, ਸਵਾਰਥੀ ਹਿੱਤਾਂ ਕਰਕੇ, ਸਵਾਰਥੀ ਰਾਜਸੀ ਹਿੱਤਾਂ ਕਰਕੇ ਇਹ ਸਾਰਾ ਕੁਝ ਕਰ ਰਹੇ ਹੋ ਕਿ ਬਿਨਾਂ ਕਿਸੇ ਸਬੂਤ ਦੇ, ਬਿਨਾਂ ਕਿਸੇ ਜਾਂਚ ਦੇ ਤੁਸੀਂ ਇਸ ਕਿਸਮ ਦੇ ਜਿਹੜੇ ਦੋਸ਼ ਲਾਏ ਆ, ਉਹਦੇ ਨਾਲ ਇੱਕ ਤਾਂ ਸਮਾਜ ਦੇ ਅੰਦਰ ਜਿਹੜਾ ਤਣਾਅ ਪੈਦਾ ਹੁੰਦਾ ਹੈ, ਟਕਰਾਅ ਪੈਦਾ ਹੁੰਦਾ ਹੈ, ਹਿੰਸਾ ਦੇ ਲਈ ਜਿਹੜੀ ਹੈ ਮੈਦਾਨ ਤਿਆਰ ਹੁੰਦਾ ਹੈ। ਇਹ ਸਾਰੇ ਗੱਲ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੇ ਝੂਠੇ ਇਲਜ਼ਾਮ ਲਾਉਣ ਨਾਲ ਕਿਸੇ ਨਿਰਪੱਖ ਜਾਂਚ ਪੜਤਾਲ ਤੋਂ ਬਿਨਾਂ ਇਹ ਸਥਿਤੀ ਜਿਹੜੀ ਬਣਦੀ ਹੈ। ਔਰ ਇਹੀ ਕਾਰਨ ਹੈ ਕਿ ਹੁਣ ਦੇਖੋ ਤੁਸੀਂ ਉੱਥੇ ਆਂਧਰਾ ਵਿੱਚ ਤਣਾਅ ਬਣਿਆ ਹੋਇਆ, ਜਗਨ ਮੋਹਨ ਰੈਡੀ ਇਸ ਗੱਲ ਤੇ ਦੂਸਰੇ ਪਾਸੇ ਜਿਸ ਤਰ੍ਹਾਂ ਖੜਾ ਹੋਇਆ ਉਹ ਆਪਣੀ ਗੱਲ ਕਹਿ ਰਿਹਾ ਹੈਗਾ, ਤਾਂ ਇਹ ਗੱਲ ਨਾਲ ਲੋਕਾਂ ਦੇ ਅੰਦਰ ਵੀ ਬਹੁਤ ਜ਼ਿਆਦਾ ਜਿਹੜਾ ਗੁੱਸਾ ਵੀ ਭੜਕਦਾ ਇੱਕ ਪਾਸੇ, ਦੂਸਰੇ ਪਾਸੇ ਜਿਹੜੀ ਬੇਵਿਸ਼ਵਾਸੀ ਹੈ ਉਹ ਵੀ ਵੱਧਦੀ ਹੈਗੀ ਹੈ ਕਿ ਕੀ ਕਰ ਰਹੀ ਹੈ ਲੀਡਰਸ਼ਿਪ। ਤੇ ਵੈਸੇ ਵੀ ਚੰਦਰ ਬਾਬੂ ਨਾਇਡੂ ਵਰਗਾ ਜਿੱਡਾ ਮੈਚਿਓਰ ਸਿਆਸਤਦਾਨ ਹੈ, ਇੰਨਾ ਲੰਮੇ ਸਮੇਂ ਤੋਂ ਉਹ ਪਹਿਲਾਂ ਵੀ ਮੁੱਖ ਮੰਤਰੀ ਰਹੇ ਆ, ਉਹਨਾਂ ਵੱਲੋਂ ਇਹੋ ਜਿਹਾ ਬਿਆਨ ਦੇਣਾ ਹੋਰ ਵੀ ਮੰਦਭਾਗਾ ਹੈ। ਤੇ ਹੁਣ ਸੁਪਰੀਮ ਕੋਰਟ ਨੇ ਜੋ ਕੁਝ ਕਹਿ ਦਿੱਤਾ, ਮੇਰਾ ਖਿਆਲ ਹੈ ਉਸ ਤੋਂ ਬਾਅਦ ਕਾਫੀ ਕੁਝ ਜਿਹੜੀਆਂ ਗੱਲਾਂ ਨਿਖਰ ਕੇ ਸਾਹਮਣੇ ਆ ਗਈਆਂ ਕਿ ਤੁਸੀਂ ਘੱਟੋ ਘੱਟ ਆਪਣੇ ਜਿਹੜੇ ਸਵਾਰਥਾਂ ਦੇ ਲਈ ਰੱਬ ਨੂੰ ਤਾਂ ਬਖਸ਼ ਦਿਓ, ਉਹਨੂੰ ਤਾਂ ਨਾ ਆਪਣੀ ਜਿਹੜੀ ਗੰਦੀ ਰਾਜਨੀਤੀ ਆ ਉਹਦੇ ਵਿੱਚ ਖਿੱਚ ਕੇ ਲਿਆਓ ਜਾਂ ਉਹਦੇ ਬਾਰੇ ਤਾਂ ਨਾ ਇਸ ਤਰ੍ਹਾਂ ਦੀਆਂ ਗੱਲਾਂ ਕਰੋ ਜੋ ਕੁਝ ਉੱਥੇ ਪ੍ਰਸ਼ਾਦ ਚੜ੍ਹ ਰਿਹਾ। ਜੀ।
ਧੰਨਵਾਦ ਜੰਡੂ ਸਾਹਿਬ।